ਕੀ ਨਜ਼ਾਰਾ ਮਨੀ?
ਆਹ ਪੂਰਾ ਨਜ਼ਾਰਾ, ਕੱਲ 12 ਕਿਲੋਮੀਟਰ ਤੈਅ ਕਰਕੇ ਆਇਆ।
ਮੈਂ ਵੀ ਮੁੰਡਾ
ਇਹ ਆਪਾਂ ਪੈਦਲ 12 ਕੀਤਾ ਕਿ 9?
9 ਬਾਈ, ਉਹ 12 ਕੀਤਾ।
12।
ਜ਼ਿਆਦੇ ਆ ਬਈ, 14 ਕਿਲੋਮੀਟਰ ਤੱਕ
ਹੋਊਗਾ ਯਾਰ, ਬਹੁਤ 7 ਘੰਟੇ ਤੁਰਿਆ ਯਾਰ।
ਇਹ ਤਾਂ ਲੋਕਾਂ ਤੋਂ ਸੁਣੀ ਜਾਂਦੇ ਆਪਾਂ।
ਬਾਈ ਬਹੁਤ ਵਧੀਆ ਯਾਤਰਾ, ਆਓ ਸਾਰੇ ਆਓ ਹਜ਼ੂਰ ਸਾਹਿਬ।
ਹਜ਼ੂਰ ਨਹੀਂ,
ਉਹ ਹੇਮਕੁੰਟ ਸਾਹਿਬ।
ਪਹਿਲੇ ਰਾਉਂਡ ਦੇ ਵਿੱਚ ਜਥਾ ਹਜੇ 500 ਮੀਟਰ ਵੀ ਨਹੀਂ ਆਇਆ। ਆ ਬੈਠੇ ਬਬਲੇ, ਕੋਟ ਕਾਹਤੋਂ ਲਾਤਾ ਏ?
ਬਾਈ ਗਰਮੀ ਬਹੁਤ ਲੱਗਦੀ ਆ, ਪਸੀਨੋ ਪਸੀਨੇ ਹੋਈ ਪਈ ਆ, ਪੰਨੀ ਵਾਲ ਦੀ
ਮਣੀ ਤੈਨੂੰ
ਆਪਾਂ ਨੂੰ ਤਾਂ ਨਹੀਂ ਲੱਗਦੀ ਲੁੱਗਦੀ, ਆਪਣਾ ਕਿਹੜਾ ਜ਼ੋਰ ਲੱਗਿਆ, ਇਹਨਾਂ ਦੇ ਸਾਹ ਫੁੱਲ ਜਾਂਦੇ ਆ।
ਜਵਾਨੀ। ਹੇਮਕੁੰਟ ਆਓ ਭਾਈ, ਜਿਹੜੇ ਨੇ ਪੱਟਾਂ ਦਾ ਜ਼ੋਰ ਪਰਖਣਾ, ਹੇਮਕੁੰਟ ਦੀ ਧਰਤੀ ਜਾ ਕੇ ਪਤਾ ਲੱਗਦਾ ਕਿੰਨੀ ਕੁ ਜਾਨ ਹੈ, ਕਿੰਨੀ ਕੁ ਦਲੇਰੀ ਹੈ ਬਾਈ।
ਕਿੰਨਾ ਕੁ ਦਿਲ ਆ?
ਹਾਂ, ਇੱਥੇ ਆ ਕੇ ਪਤਾ ਲੱਗਦਾ ਪੱਟਾਂ 'ਚ ਜਾਨ ਦਾ,
ਐਵੇਂ ਕਈ ਥਾਪੀਆਂ ਮਾਰੀ ਜਾਂਦੇ ਜਮਾਈਆਂ 'ਚ।
ਕਿਹਨੇ ਕਿੰਨੀ ਮਿਹਨਤ ਕੀਤੀ, ਇੱਥੇ ਪਤਾ ਲੱਗਦਾ। ਆਓ ਮਾੜਾ ਮੈਦਾਨ 'ਚ।
ਗੋਪੀ ਕੀ ਹੋ ਗਿਆ ਸੀ? ਆ ਗਏ ਸ਼ਾਰਟਕਟ। ਸ਼ਾਰਟਕਟ ਵਾਲੇ ਬਾਈ ਲੇਟ ਹੋ ਗਏ। ਮੈਂ ਨਹੀਂ ਦੱਸੀ ਸ਼ਾਰਟਕਟ ਦਾ ਕੀ ਨਤੀਜਾ।
ਸ਼ਾਰਟਕਟ ਇੱਕ ਤਾਂ ਸਾਹ ਚੜਦਾ ਬਾਈ, ਉਹ ਵੇਖ ਲੈ।
ਹਾਂਜੀ,
ਹਜੇ ਉਹ ਖੜੇ ਆ।
ਤੇ ਇੱਧਰ ਜੇ ਆਉਂਗੇ ਹੌਲੀ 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 ਆਈ ਜਾਓਗੇ। ਉਹ ਵੇਖ ਲੈ ਤੇਰੇ ਸਾਹਮਣੇ ਕਦੋਂ ਦੇ ਪਹੁੰਚੇ ਆ। ਆਉਂਦੇ ਆ ਨਾ ਵੱਖੀਆਂ ਦੇ ਹੱਥ ਧਰ ਕੇ ਵੇਖੋ, ਮਾੜਾ ਜ਼ੂਮ ਕਰੋ ਜੀ। ਸ਼ਾਰਟਕਟ
ਲੇਡੀਜ਼ ਹੈ, ਮੈਂ
ਲੇਡੀ ਆ ਭਰਾਵਾ। ਸਾਡੇ ਦੋ ਨੌਜਵਾਨ
ਇਹ ਡਿੱਗੂਗਾ, ਇਹ ਡਿੱਗੂਗਾ, ਇੱਥੇ ਚੜੀ ਡਿੱਗੂਗਾ ਇਹ।
ਡਿੱਗੂ ਗਏ।
ਕੌਣ? ਬਬਲਾ
ਵੇਖੀ ਜਹੇਦਾਰਾ ਬਬਲੇ, ਅੱਖ ਨਾ ਕਢਾ ਲਈ ਓਏ।
ਚੱਲਦੇ ਰਹੋ ਵਾਹਿਗੁਰੂ, ਚੱਲਦੇ ਰਹੋ। ਭਰਾਵਾ ਕਿਹੜਾ ਸੀ ਆਹ?
ਚੱਲ ਬਈ ਆਂ ਜਥਾ ਸਾਡਾ ਲੰਘੂਗਾ। ਝਰਨੇ ਵੱਖਰਾ ਹੀ ਨਜ਼ਾਰਾ, ਉੱਪਰ ਧੁੱਪ ਆ। ਚੱਲ ਪਿਆ ਜਥਾ।
ਬੱਦਲਾਂ ਵਿੱਚ ਦੀ ਜਾਵਾਂਗੇ, ਉਹ ਦਿਖਾਈਆਂ।
ਇਹ ਹੈਗਾ ਰੁਪਿੰਦਰ ਸਿੰਘ ਉਰਫ ਬਬਲਾ।
ਸਤਿ ਸ਼੍ਰੀ ਅਕਾਲ ਜੀ।
ਆ ਬਾਈ ਫੋਟੋ ਕਰਾਉਂਦਾ ਹੋਇਆ ਨਾਲ। ਬਾਈ ਕਰਾ ਲਾ, ਇਹ ਦਰਸ਼ਨ ਵਾਰ-ਵਾਰ ਨਹੀਂ ਹੁੰਦੇ।
ਕਬੱਡੀ ਦਾ ਪਲੇਅਰ ਇੰਗਲੈਂਡ ਖੇਡਣ ਜਾਣਾ ਮੁੰਡੇ ਨੇ।
ਲੈ ਸਾਡਾ ਜਥਾ ਸ਼ਾਰਟਕਟ ਆਉਂਦਾ ਹੋਇਆ। ਇਹ ਕਾਹ ਬੈਠਾ ਪਾਣੀ ਪੀ ਜਾਂਦਾ।
ਸਾਲਾ ਸ਼ਾਰਟਕਟ ਮਾਰਤੇ।
ਮਣੀ ਦੋਦਾ ਬਹੁਤ ਪਿੱਛੇ ਰਹਿ ਗਿਆ ਬਈ। ਉਹ ਦੋਦੇ ਲਿਆ।
ਲੱਭ ਗਿਆ ਬਾਈ। ਬਾਈ, ਬਿੱਟੇ ਬੰਦਾ ਪਛਾਣ ਕੌਣ ਹੈ?
ਸਾਰੇ ਸਾਰੇ ਬੋੜੇ ਸਾਰੇ।
ਜੋਧੇ ਘਾਸਾਂ ਦਾ ਭਰਾ ਸਕਾ।
ਸੱਚੀ ਗੱਲ ਆ ਬਾਈ?
ਸੱਚੀ ਹੈ।
ਜੋਧੇ ਘਾਸ ਦਾ ਭਰਾ ਵੀ ਪਹੁੰਚ ਚੁੱਕਿਆ, ਕਬੱਡੀ ਦਾ ਖਿਡਾਰੀ। ਸ਼ਾਰਟਕਟ ਆਇਆ ਬਾਈ ਤੂੰ ਵੀ।
ਬਾਈ, ਪਰ ਤਸੱਲੀ ਹੋ ਗਈ, ਪੰਗਾ ਲੈ
ਸ਼ਾਰਟਕਟ ਹੀ ਪੰਗਾ ਲੈ ਲਿਆ।
ਉਹਦੇ ਨਾਲ ਪ੍ਰੈਕਟਿਸ ਪ੍ਰੂਕਟਿਸ ਲਾ ਲਿਆ ਕਰ, ਤੂੰ ਤਾਂ ਪੱਬਾਂ ਤੇ ਆਉਂਦਾ ਸੀ।
ਹਾਂਜੀ।
ਟੇਢਾ ਹੋਇਆ ਖੜਾ ਸੀ ਇੱਥੇ, ਪਰੇ ਹੋ ਜਾ ਮਾੜਾ ਜਿਹਾ। ਕੀ ਗੱਲ ਆ ਵੀ ਠੇਡੇ ਵੱਜਦੇ ਆ?
ਆ ਜਾ ਅੱਗੇ ਆ ਜਾ। ਉਹ ਸਾਹਮਣੇ ਖੁੱਲ੍ਹੀ ਜਗ੍ਹਾ ਪੜੀ ਆ। ਉਹ ਆ ਖੁੱਲ੍ਹਾ ਜਗ੍ਹਾ ਭਰਾ। कितने पैसे लेगा?
जाने जाने का?
हाँ। 1000 रुपये लेंगे।
ਬਸ, ਬਸ, ਦੋ ਬਹੁਤ ਹੁੰਦੀਆਂ ਨੇ। ਹੋਰ ਦੂਸਰੀ ਬਣਾ। ਇਹ ਬਸ ਇਹਨਾਂ ਦੀ ਵੇਖਦੇ ਕਿੰਨੀ ਬੱਸ ਘੁੰਮਦੀ।
ਦੋ ਹੀ ਕਰੀ ਓਏ।
ਮਰਜ਼ੀ ਜਿਹਦੀ, ਇੰਨੀ ਇੱਛਾ ਹੈ, ਜਿਹਦੀ ਇੱਛਾ ਕਰਦੇ ਜਿਹਦੀ ਹੁੰਦੀ ਹੈ। ਇੱਕ ਵਿੱਚ ਕਰ
ਵਿੱਚ ਤਾਂ ਜਾ। ਵਿੱਚ ਜਾ। ਵੀਡੀਓ ਬਣੀ ਜਾਂਦੀ ਆ।
ਉਹ ਬਸ, ਉਹ ਵੀਡੀਓ ਬਣੀ ਜਾਂਦੀ।
ਬਬਲ ਹੋ ਗਿਆ ਜਥੇਦਾਰ। ਜਥੇਦਾਰ, ਤੂੰ ਵੀ ਲਾ ਲਾ।
ਬਾਈ, ਇੱਕ ਮਿੰਟ, ਤੌਲੀਆ ਕੱਢ ਕੇ ਰੱਖ।
ਕੱਢ ਕੇ, ਕੱਢ ਕੇ, ਬਬਲਿਆ ਕੱਢ ਕੇ। ਤੌਲੀਆ ਕੱਢ ਕੇ।
ਕੱਪੜੇ ਪਾ ਲਗੇ ਜਿਹੜੇ।
ਬਾਈ, ਇਸ਼ਨਾਨ ਕੀਤਾ ਸੀ। ਬਹੁਤ ਵਧੀਆ।
ਆ ਚੱਲ ਬਈ ਸਾਡੇ ਬੱਗੀ।
ਇੱਧਰ ਆ ਜਾ ਹੁਣ ਇੱਥੇ।
ਚੱਲ ਬਈ।
ਚਲੋ ਜੀ।
ਆ ਸੰਗਲ ਤੇ ਆ।
ਜੇ ਕਿਹੜੇ ਮਰਜ਼ੀ ਤੇ ਲਾ।
ਏ ਬਬਲੇ। ਬਬਲੇ ਵੜ ਜਾ ਇੱਥੇ। ਬੱਗੀ ਨਿਕਲੂਗਾ, ਇੱਥੇ ਵੜ ਜੀਂ। ਚੱਲ, ਚੱਲ। ਇੱਕ ਫੋਟੋ ਮੈਂ ਚੱਲ ਖਿੱਚ ਦੂੰਗਾ।
ਬਾਈ, ਬੱਗੀ ਸਹੀ ਆ।
ਵੀਡੀਓ ਬਣੀ ਜਾਂਦੀ ਆ।
ਬਾਈ, ਸੱਚੀ, ਸੱਚੀ ਬੱਗੀ ਸਹੀ ਆ।
ਦੱਸ ਦੀ ਖੜ ਜੀਂ ਵਿੱਚ, ਮੈਂ ਫੋਟੋ ਖਿੱਚ ਦੂੰਗਾ। ਏ।
ਸਹੀ ਆ ਬਾਈ, ਉਹ ਵੀ ਬੰਦਾ। ਆ ਕੀ ਆ?
ਖੜ ਵੀ ਓਏ, ਫੋਟੋ ਖਿੱਚ ਕੇ ਤੇ ਮੈਂ, ਖੜ ਜਾ। ਖੜ। ਓ ਯਾਰ, ਖੜ ਤਾਂ ਜਾ।
ਹਾਂਜੀ, ਚਲੋ ਜੀ।
ਬਬਲਾ ਹੁਣ ਬਾਬਾ ਜੀ।
ਵੀਡੀਓ, ਵੀਡੀਓ।
ਆਇਆ ਜਥੇਦਾਰ।
ਬਣ ਗਈ, ਬਣ ਗਈ, ਆਉਣਾ।
ਕਰੋ ਜੀ ਇਸ਼ਨਾਨ ਕਰਦੇ ਹੋਈਆਂ ਸੰਗਤਾਂ ਇਸ਼ਨਾਨ। ਬਬਲੇ, ਐ ਨਾ ਕਰ, ਜਿੰਨਾ ਕਰੇਗਾ ਉਨਾ ਹੀ ਠੰਡ ਲੱਗੂਗੀ। ਆ ਵੇ।
ਵੀਡੀਓ ਬਣਾ ਦੀ ਚੰਗਾ ਭਰਾ ਬਣ ਕੇ।
ਆ ਜਾ। ਓ ਬਬਲੇ, ਜਿੰਨਾ ਟਾਈਮ ਲਾਈ ਜਾਂਦਾ ਓਨਾ ਘਾਟਾ ਖਾਈ ਜਾਂਦਾ।
ਉੱਥੇ ਗਰਮ ਆ, ਗਰਮ ਆ।
ਚੱਲ।
ਉੱਥੇ।
ਚੱਲ ਭਰਾ, ਉੱਥੇ ਜਾ ਤੂੰ।
ਤੂੰ ਯਾਰ, ਤੂੰ ਮੇਰੀ ਟੈਨਸ਼ਨ ਨਹੀਂ, ਤੂੰ ਚੱਕੋ।
ਜਥੇਦਾਰ, ਚੱਲ ਵੀ ਚੱਲ। ਗੁਰੂ ਦੀਆਂ ਪਿਆਰੀਆਂ ਫੌਜਾਂ। ਚੱਲ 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 ਯਾਰ, ਇੰਨਾ ਸਮਾਂ ਨਹੀਂ ਹੁੰਦਾ।
ਧਿਆਨ ਰੱਖੀਂ ਚੰਗਾ।
ਇਸ਼ਨਾਨ ਕਰਦੇ ਹੋਏ।
ਚਲੋ, ਇੰਨਾ ਸਮਾਂ ਨਹੀਂ ਹੁੰਦਾ, ਸਿੱਖ ਸੰਗਤਾਂ ਨੂੰ ਬੇਨਤੀ ਹੈ। ਚੈੱਕ ਕਰਦੇ ਹੋਏ।
ਬਹੁਤ ਠੰਡਾ ਯਾਰ ਬਾਈ।
ਇੱਕੇ ਦਮ ਵੜ ਜਾ, ਇੱਕੋ ਦਮ ਵੜ ਜਾ, ਇੱਕੇ ਦਮ ਵੜ ਜਾ ਕਚੀਚੀ ਲੈ ਕੇ।
ਚਲੋ ਜੀ, ਚਲੋ।
ਚੱਲ ਬਬਲੇ, ਇੱਕੇ ਦਮ ਕਚੀਚੀ ਲੈ ਕੇ ਵੜ ਜਾ।
ਗਰਮੀ ਆ।
ਏ ਚੱਲ ਬਬਲੇ, ਵੈਰੀ ਗੁੱਡ।
ਭਾਈ, ਮੇਰੇ ਨਾ।
ਨੱਕ ਕਾਹਤੋਂ ਫੜਿਆ?
ਭਾਈ, ਮੇਰੇ ਵਾਲੀ ਨਾ ਉਹ ਵਿੱਚ ਆ ਥੋੜਾ। ਚੰਗਾ।
ਕੀ ਹੋਇਆ ਬਬਲੇ?
ਓ ਮਣੀ।
ਲਓ ਜੀ, ਬਾਰਿਸ਼ ਹੋ ਗਈ ਹੈ ਬਹੁਤ ਜ਼ਿਆਦੇ, ਮੌਸਮ ਹੋ ਗਿਆ ਥੋੜਾ ਜਿਹਾ ਖਰਾਬ। ਸਤਿ ਸ੍ਰੀ ਅਕਾਲ ਬਾਪੂ ਜੀ।
ਮਹਾਰਾਜ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਪੈਦਲ ਜਿਹੜੇ ਆ ਰਹੇ ਆ ਵਾਪਸੀ, ਬਹੁਤ ਔਖਾ ਬਈ, ਪੈਰ ਡੰਡੇ ਡੁੰਡੇ।
ਫੇਰ ਵੀ ਤੁਰੇ ਜਾਂਦੇ ਥੱਲੇ ਨੂੰ।
ਬਹੁਤ ਵਧੀਆ। ਦੇਖੋ ਬੱਦਲ, ਮੀਂਹ ਬਹੁਤ ਜ਼ਿਆਦਾ ਆ ਗਿਆ, ਮੌਸਮ ਹੋ ਗਿਆ ਖਰਾਬ ਸ਼੍ਰੀ ਹੇਮਕੁੰਟ ਸਾਹਿਬ ਦਾ।
ਬਰਫ਼, ਬਰਫ਼ ਪਈ ਜਾਂਦੀ ਹੈ, ਗਿਰੀ ਜਾਂਦੀ ਹੈ ਬਰਫ਼।
ਆਪਣਾ ਬੰਦਾ ਹੈ ਨਹੀਂ ਇੱਕ।
ਕਿਹੜਾ ਹੈ ਨਹੀਂ?
ਦੋਵੇਂ ਹੀ ਹੈ ਨਹੀਂ ਗੇ।
ਕਿਹੜੇ ਕਿਹੜੇ? ਉਹ ਆਉਂਦੇ।
ਭਾਈ, ਨੇੜੇ ਜਮਾਂ ਹੀ ਆ ਗਏ।
ਚੱਲ ਵੀ।
ਬੋਲੇ ਸੋ ਨਿਹਾਲ।
ਸਤਿ
ਸ੍ਰੀ ਅਕਾਲ।
ਨਿਕਲ ਚਲੋ, ਨਿਕਲ ਚਲੋ। ਆ ਜਾਓ, ਆ ਜਾਓ। ਸਲੋ ਪੈ ਰਹੀ, ਸਲੋ ਆ ਦੇਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਝਰਨੇ ਦੇ ਵਿੱਚ ਵੀ ਸੇਵਾਦਾਰ ਲੱਗੇ ਹੋਏ ਜੀ।